ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। Jvs ਜੀ, ਤੁਹਾਡਾ ਵੀ ਧੰਨਵਾਦ ਆ, ਤੁਸੀਂ ਸਾਡੀ ਵੀਡੀਓ ਇਹ ਲੋਕਾਂ ਤੱਕ ਪਹੁੰਚਾਉਣੀ ਹੈਗੀ। ਅਸੀਂ ਸਾਡੀ ਟੀਮ ਖੜੀ ਹੈ ਸਾਰੀ, ਅਸੀਂ ਨਿਹਾਲ ਸਿੰਘ ਵਾਲੇ ਦੇ ਵਿੱਚ 7 ਗਰੀਬ ਲੜਕੀਆਂ ਦੀਆਂ ਸ਼ਾਦੀਆਂ ਕਰਨ ਜਾ ਰਹੇ ਨੇ। 20 ਜਨਵਰੀ ਤੋਂ 30 ਜਨਵਰੀ ਦੇ ਵਿਚਕਾਰ ਅਸੀਂ ਉਹ ਡੇਟ ਰੱਖਾਂਗੇ, ਕਿਉਂਕਿ ਅਸੀਂ ਰਿਕੁਆਇਰਮੈਂਟ ਕੀਤੀ ਹੈਗੀ। ਤੁਹਾਡੇ ਥਰੂ ਵੀ ਅਸੀਂ ਬੇਨਤੀ ਕਰਦੇ ਹਾਂ, ਗਰੀਬ ਪਰਿਵਾਰ ਜੋ ਸ਼ਾਦੀ ਆਪਣੀ ਬੇਟੀ ਦੀ ਨਹੀਂ ਕਰ ਸਕਦੇ ਤਾਂ ਉਹਨਾਂ ਨੂੰ ਅਸੀਂ ਬੇਨਤੀ ਕਰਦੇ ਹਾਂ ਵੀ ਉਹ ਸਾਡੇ ਨਾਲ ਸੰਪਰਕ ਕਰਨ। ਸੰਪਰਕ ਨੰਬਰ ਅਸੀਂ ਦੇ ਦਾਂਗੇ, ਸਾਡੇ ਨਾਲ ਸੰਪਰਕ ਕਰਨ ਤਾਂ ਅਸੀਂ 20 ਜਨਵਰੀ ਤੋਂ 30 ਜਨਵਰੀ ਦੇ ਵਿਚਕਾਰ ਵਿਚਕਾਰ ਉਹ 7 ਗਰੀਬ ਲੜਕੀਆਂ ਦੀਆਂ ਸ਼ਾਦੀਆਂ ਨਿਹਾਲ ਸਿੰਘ ਵਾਲੇ ਦੇ ਵਿੱਚ ਅਸੀਂ ਕਰਨ ਜਾ ਰਹੇ ਹਾਂ।
ਕਿਉਂਕਿ ਜੀ, ਇਹ ਜਿਹੜਾ ਉਪਰਾਲਾ ਕਰਨ ਜਾ ਰਹੇ ਹੋ, ਇਹ ਕਿਸੇ ਆਰਗੇਨਾਈਜੇਸ਼ਨ ਵੱਲੋਂ ਕੀਤਾ ਜਾ ਰਿਹਾ, ਤੁਹਾਡੇ ਨੌਜਵਾਨਾਂ ਵੱਲੋਂ ਕੀਤਾ ਜਾ ਰਿਹਾ?
ਨਹੀਂ ਸਰ, ਤੁਹਾਨੂੰ ਮੈਂ ਦੱਸ ਦਿੱਤਾ, ਇਹ ਗੱਲ ਦੱਸ ਦਵਾਂ ਕਿ ਸਿਰਫ ਨੌਜਵਾਨ ਸਾਡੇ ਜਿਹੜੇ ਨਿਹਾਲ ਸਿੰਘ ਵਾਲੇ ਦੇ ਜਾਂ ਨੇੜੇ ਤੇੜੇ ਦੇ ਨੌਜਵਾਨ ਸਾਡੇ ਸਾਥੀ ਨੇ, ਦੋਸਤ ਕਹਿ ਸਕਦੇ ਹਾਂ ਆਪਾਂ, ਇੱਕ ਦੂਜੇ ਦੇ ਨਾਲ ਅਸੀਂ ਵਰਤਦੇ ਹਾਂ। ਇਹਨਾਂ ਸਾਰੇ ਭਰਾਵਾਂ ਦੀ ਇਹ ਰਾਏ ਹੈਗੀ, ਅਦਰਵਾਈਜ਼ ਸੰਸਥਾ ਸਾਡੀ ਕੋਈ ਨਹੀਂ ਗੀ, ਬਿਨਾਂ ਸੰਸਥਾ ਤੋਂ ਅਸੀਂ ਇਹ ਪ੍ਰੋਗਰਾਮ ਕਰ ਰਹੇ ਹਾਂ।
ਕਿੰਨੀਆਂ ਲੜਕੀਆਂ ਦੀ ਜਿਹੜੀ ਰਿਕੁਆਇਰਮੈਂਟ ਆ ਔਰ ਆਸ-ਪਾਸ ਦੇ ਪਿੰਡਾਂ ਤੋਂ ਜਿਹੜਾ ਮੋਗਾ ਜ਼ਿਲ੍ਹਾ ਜਾਂ ਪੂਰੇ ਆਸ-ਪਾਸ ਦੇ ਪਿੰਡਾਂ ਦੇ ਆਸ?
ਸਰ, ਪਹਿਲ ਤਾਂ ਸਾਡੀ ਇਹੀ ਆ ਵੀ ਜਦ ਨਿਹਾਲ ਸਿੰਘ ਵਾਲੇ ਦੇ ਨੇੜੇ ਤੇੜੇ ਪਿੰਡਾਂ ਦੀਆਂ ਲੜਕੀਆਂ ਹੋਣ ਤਾਂ ਬਹੁਤ ਗੁੱਡ ਐਂਡ ਵੈਲ ਹੈਗੀ, ਅਦਰਵਾਈਜ਼ ਕਿਤੋਂ ਵੀ ਫੋਨ ਤਾਂ ਆ ਸਕਦੇ ਨੇ, ਅਸੀਂ ਉਹ ਇਨਕੁਆਇਰੀ ਕਰਾਂਗੇ। ਪਰਿਵਾਰ ਦੀ ਇਨਕੁਆਇਰੀ ਤੋਂ ਬਾਅਦ ਅਸੀਂ 7 ਲੜਕੀਆਂ ਦੀਆਂ ਸ਼ਾਦੀਆਂ ਦਾ ਅਸੀਂ ਇਸ ਵਾਰ ਟੀਚਾ ਰੱਖਿਆ ਹੈਗਾ, ਸੱਤਾਂ ਦੀਆਂ ਅਸੀਂ ਸ਼ਾਦੀਆਂ ਕਰਾਂਗੇ ਜੀ।
ਉਹਦੇ ਵਿੱਚ ਸਮਾਨ ਆ ਜਿਹੜਾ, ਉਹ ਕੀ ਕੀ ਦਿੱਤਾ ਜਾਂਦਾ?
ਸਰ, ਘਰੇਲੂ ਸਮਾਨ ਜੋ ਇੱਕ ਪਰਿਵਾਰ ਦਿੰਦਾ ਹੈਗਾ ਲੜਕੀ ਨੂੰ ਆਪਦੀ ਨੂੰ, ਘਰੇਲੂ ਸਮਾਨ ਜੋ ਵੀ ਵਰਤੋਂ ਦੇ ਵਿੱਚ ਆਉਂਦਾ, ਉਹ ਸਾਰਾ ਸਮਾਨ ਸਾਡੀ ਟੀਮ ਵੱਲੋਂ ਅਤੇ ਜੋ ਅਰੇਂਜਮੈਂਟ ਆ, ਜਿਵੇਂ ਬਰਾਤਾਂ ਆਉਣਗੀਆਂ ਜਾਂ ਕੋਈ ਵੀ ਆ, ਉਹਨਾਂ ਦੇ ਖਾਣ ਪੀਣ ਦਾ, ਉਹ ਵੀ ਸਾਡੀ ਸਾਰੀ ਟੀਮ ਵੱਲੋਂ। ਕਹਿਣ ਦਾ ਮਤਲਬ ਲੜਕੀ ਵਾਲਿਆਂ ਦਾ ਅਸੀਂ ਆਪਦੀਆਂ ਭੈਣਾਂ ਬਣਾ ਕੇ ਸ਼ਾਦੀਆਂ ਕਰਨੀਆਂ ਨੇ, ਉਹਨਾਂ ਦਾ ਇੱਕ ਵੀ ਰੁਪਿਆ ਨਹੀਂ ਲੱਗੇਗਾ ਜੀ।
ਸਤਿ ਸ੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਤਾਂ ਤੁਹਾਡਾ ਬਹੁਤ ਜਗਵੀਰ ਆਜ਼ਾਦ ਜੀ, ਬਹੁਤ ਬਹੁਤ ਧੰਨਵਾਦ ਆ ਤੁਹਾਡਾ। ਤੁਹਾਡੇ ਨਾਲ ਬਹੁਤ ਪੁਰਾਣਾ ਪਿਆਰ ਆ ਸਾਡਾ ਤੇ ਬਹੁਤ ਵਧੀਆ ਉਪਰਾਲਾ ਹੈ। ਨੌਜਵਾਨ ਸਾਡੇ ਭਰਾ ਸੁੱਖੀ ਵੀਰ ਜਾਂ ਹੋਰ ਸਾਡਾ ਜਿਹੜਾ ਸਰਕਲ ਦੇ ਵਿੱਚ ਨੌਜਵਾਨ ਭਰਾ ਨੇ, ਇਹਨਾਂ ਨੇ ਬਹੁਤ ਵਧੀਆ ਉਪਰਾਲਾ ਕੀਤਾ। ਸਾਡੀ ਜਿਹੜੀ ਡਿਵੀਜ਼ਨ ਹੈ ਨਿਹਾਲ ਸਿੰਘ ਵਾਲੀ, ਬਹੁਤ ਅੱਛਾ ਉਪਰਾਲਾ ਹੈ ਤੇ ਇਹ ਸਾਰੇ ਭਰਾ ਜਾਂ ਜਿਹੜੇ ਜਿਹੜੇ ਸਾਡੇ ਦਾਨੀ ਸੱਜਣ ਨਾਲ ਜੁੜੇ ਨੇ ਭਰਾਵਾਂ ਦੇ, ਬਹੁਤ ਵਧਾਈ ਦੇ ਪਾਤਰ ਨੇ। ਤੇ ਮੈਂ ਸਾਰਿਆਂ ਨੂੰ ਇਹੀ ਬੇਨਤੀ ਕਰਨੀ ਚਾਹੁੰਦਾ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਵੀ ਤੁਹਾਡਾ ਚੈਨਲ ਇੱਕ ਜਰੀਆ ਬਣੇ, ਵੱਧ ਤੋਂ ਵੱਧ ਪਰਿਵਾਰ ਸਾਡੇ ਨਾਲ ਸੰਪਰਕ ਕਰਨ ਦਿੱਤੇ ਹੋਏ ਨੰਬਰਾਂ ਤੇ, ਤਾਂ ਜੋ ਇਹ ਜਿਹੜਾ ਉਪਰਾਲਾ ਹੈ ਉਹਦੇ ਜਿਹੜੇ ਲੋੜਵੰਦ ਪਰਿਵਾਰ ਨੇ ਉਹ ਵਧੀਆ ਫਾਇਦਾ ਲੈ ਸਕਣ। ਬਿਲਕੁਲ ਜੀ, ਤੁਸੀਂ ਇਹਨਾਂ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰ ਸਕਦੇ ਹੋ: 7009899856, 7009899856।
9855622179, 9855622179, ਇਹਨਾਂ ਨੰਬਰਾਂ 'ਤੇ ਤੁਸੀਂ ਵਧੇਰੇ ਜਾਣਕਾਰੀ ਲਈ ਸੰਪਰਕ ਕਰ ਸਕਦੇ ਹੋ। ਬਾਕੀ ਤੁਸੀਂ ਕੈਪਸ਼ਨ ਦੇ ਵਿੱਚ ਇਹ ਨੰਬਰ ਮੈਂਸ਼ਨ ਵੀ ਕਰ ਦਿਓ। ਤੇ ਨੌਜਵਾਨ ਭਰਾਵਾਂ ਨੂੰ ਮੇਰੀ ਹੋਰ ਬੇਨਤੀ ਹੈ ਵੀ ਤੁਸੀਂ ਇਦਾਂ ਦੇ ਉਪਰਾਲੇ ਆਪਣੇ ਸ਼ਹਿਰਾਂ ਦੇ ਵਿੱਚ, ਪਿੰਡਾਂ ਦੇ ਵਿੱਚ, ਜਿਸ ਤਰ੍ਹਾਂ ਦੇ ਵੀ ਤੁਸੀਂ ਕਰ ਸਕਦੇ ਹੋ ਯੋਗਦਾਨ ਸੇਵਾਵਾਂ ਵਿੱਚ ਦਾ, ਕਿਸੇ ਵੀ ਸੰਸਥਾ ਨਾਲ ਜੁੜ ਕੇ ਜਾਂ ਅਦਰ ਤੁਸੀਂ ਸੇਵਾਵਾਂ ਨਿਭਾਓ, ਕਿਉਂਕਿ ਜਿਹੜਾ ਸੇਵਾਵਾਂ ਦਾ ਅਸਰ ਹੈ ਤੁਹਾਨੂੰ ਆਪਣੀ ਲਾਈਫ ਦੇ ਵਿੱਚ ਜ਼ਰੂਰ ਮਹਿਸੂਸ ਹੋਊਗਾ। ਤੇ ਇਹ ਜ਼ਰੂਰ ਤੁਸੀਂ ਇਹਨਾਂ ਗੱਲਾਂ ਤੇ ਗੌਰ ਕਰਿਓ। ਬਾਕੀ ਤੁਸੀਂ ਸਾਰੇ ਸਾਡੇ ਤੋਂ ਵੱਧ ਸਮਝਦਾਰ ਹੋ, ਇਹੀ ਸਾਡੀ ਬੇਨਤੀ ਹੈ, ਇਹਨਾਂ ਗੱਲਾਂ ਤੇ ਗੌਰ ਕਰਿਓ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।